ਤੇ ਉਹ ਮੈਂ ਅਫੀਮ ਵੀ ਅੱਜ ਛੱਡ ਚੁੱਕਿਆ, ਮੈਨੂੰ 3 ਸਾਲ ਹੋ ਗਏ ਛੱਡੀ ਨੂੰ ਜੀ। ਤਾਨੇ ਮਾਨੇ ਮਾਰਦੇ ਆ, ਤੂੰ ਨਸ਼ੇੜੀ ਆ, ਤੂੰ ਅਮਲੀ ਆ, ਉਹ ਚੀਜ਼ਾਂ ਫਿਰ ਉਹਦੇ ਦਿਲ ਦੇ ਵਿੱਚ ਪੰਚ ਕਰ ਦਿੰਦੀਆਂ ਜਾਂਦੀ ਆ। ਵੀ ਸਰਕਾਰ ਦੀ ਕੋਈ ਪਾਲਿਸੀ ਹੋਣੀ ਚਾਹੀਦੀ ਹੈ ਵੀ ਅਸੀਂ ਸਹੀ ਰਹਿਣਾ, ਵੀ ਸਾਨੂੰ ਕਿਤੇ ਕੰਮ ਲਾ ਦੇਣਾ ਜੀ ਆ, ਕਿਉਂਕਿ ਜੇ ਫ੍ਰੀ ਰਵਾਂਗੇ ਫਿਰ ਉਹ ਲਾਈਨ 'ਚ ਚਲੇ ਜਾਣਾ ਜੀ ਆ।
ਜੀ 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 Great Punjab TV ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੂਰੇ ਪੰਜਾਬ ਭਰ ਦੇ ਵਿੱਚ ਯੁੱਧ ਪੱਧਰ ਦੇ ਉੱਤੇ ਇੱਕ ਮੁਹਿੰਮ ਚੱਲ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ। ਇਸ ਮੁਹਿੰਮ ਦੇ ਵਿੱਚ ਕਈ ਨੌਜਵਾਨ ਨੇ ਜਿਨ੍ਹਾਂ ਨੂੰ ਇੱਕ ਨਵੀਂ ਜ਼ਿੰਦਗੀ ਮਿਲੀ ਹੈ। ਕੁਝ ਨੌਜਵਾਨ ਨੇ ਜੋ ਕਿ ਹੁਣ ਪੰਜਾਬ ਦੇ ਇਸ ਯੁਵਾ ਪੀੜ੍ਹੀ ਦੇ ਲਈ ਪਹਿਰੇਦਾਰ ਬਣ ਕੇ ਖੜ੍ਹ ਗਏ ਨੇ, ਜੋ ਕਿ ਇਸ ਦਲਦਲ ਦੇ ਵਿੱਚ ਕਿਸੇ ਟਾਈਮ 'ਚ ਫਸੇ ਸੀ, ਅੱਜ ਉਹ ਇਸ ਦਲਦਲ 'ਚੋਂ ਬਾਹਰ ਆ ਚੁੱਕੇ ਨੇ। ਗੱਲਬਾਤ ਕਰਦੇ ਹਾਂ, ਇਸ ਵਕਤ ਸਾਡੇ ਨਾਲ ਨੌਜਵਾਨ ਸਾਥੀ ਮੌਜੂਦ ਨੇ ਜੋ ਕਿ ਇਸ ਵਕਤ ਜੋ ਚੰਗੀ ਜ਼ਿੰਦਗੀ ਬਤੀਤ ਕਰ ਰਹੇ ਨੇ ਔਰ ਨਸ਼ਾ ਵਾ ਜੋ ਕਿ ਛੱਡ ਚੁੱਕੇ ਨੇ। ਸਰ, ਥੋੜ੍ਹਾ ਆਪਣੇ ਬਾਰੇ, ਤੁਸੀਂ ਇੱਕ ਬਣ ਚੁੱਕੇ ਹੋ ਪੰਜਾਬ ਦਾ ਇਸ ਵਕਤ।
ਬਸ ਇਦਾਂ ਹੀ ਆ ਸਰ ਨਾ ਵੀ ਮੈਂ ਪਹਿਲਾਂ ਡਰੱਗ ਲੈਂਦਾ ਸੀ ਜਾਂ ਨਹੀਂ ਆ, ਚਿੱਟਾ ਲੈਂਦਾ ਸੀ ਤੇ ਮੈਨੂੰ ਡਰੱਗ ਛੱਡੀ ਨੂੰ, ਯਾਨੀ ਕਿ ਮੈਨੂੰ ਉਹ ਛੱਡੀ ਨੂੰ ਤਾਂ 10 ਸਾਲ ਹੋ ਗਏ, ਉਦੋਂ ਬਾਅਦ ਮੈਂ ਅਫੀਮ ਖਾਣ ਲੱਗ ਗਿਆ ਸੀ ਤੇ ਹੁਣ 3 ਇਅਰ, 3 ਸਾਲ ਹੋ ਗਏ ਮੈਂ ਅਫੀਮ ਵੀ ਛੱਡ ਚੁੱਕਿਆ ਵਾਂ।
ਜੀ ਜੀ
ਕਿਉਂਕਿ ਉਹ ਮਨਵਿੰਦਰ ਵੀਰ ਸਰ ਐਸਪੀ ਆਏ ਸੀ ਜਗਰਾਉਂ ਸਾਡੇ ਆ, ਤੇ ਉਹਨਾਂ ਨੇ ਮੈਨੂੰ ਕਾਉਂਸਲਿੰਗ ਲਈ ਸੱਦਣਾ ਤੇ ਜਗਤਾਰ ਸੀ ਉਹਨਾਂ ਦੇ ਨਾਲ ਹੁੰਦੀ ਐਸਆਈ ਸਾਹਿਬ, ਤੇ ਮੈਨੂੰ ਡੇਲੀ ਸੱਦਣਾ, ਉਹਨੇ ਕਾਉਂਸਲਿੰਗ ਕਰਨੀ, ਮੈਨੂੰ ਸਮਝਾਉਣਾ ਵੀ ਇਹ ਚੀਜ਼ਾਂ ਗਲਤ ਆ। ਤੇ ਉਹ ਮੈਂ ਅਫੀਮ ਵੀ ਅੱਜ ਛੱਡ ਚੁੱਕਿਆ, ਮੈਨੂੰ 3 ਸਾਲ ਹੋ ਗਏ ਛੱਡੀ ਨੂੰ ਜੀ। ਪਹਿਲਾਂ ਡਰੱਗ ਛੱਡੀ ਨੂੰ ਮੈਨੂੰ 10 ਸਾਲ ਹੋ ਗਏ, ਅਫੀਮ ਛੱਡੀ ਨੂੰ 3 ਸਾਲ ਹੋ ਗਏ ਜੀ। ਕਿਉਂਕਿ ਇਹ ਚੀਜ਼ ਹੁੰਦੀ ਹੈ, ਕੋਈ ਵੀ ਬੰਦਾ ਨਾ, ਆਪਾਂ ਅਮਲੀ ਬੰਦਾ ਨਸ਼ੇ ਵਾਲਾ, ਉਹਨੂੰ ਦੁਤਕਾਰੋ ਨਾ, ਉਹਦੀ ਹੈਲਪ ਕਰੋ। ਕਿਉਂਕਿ ਇੱਕ ਤਾਂ ਜੀ ਉਹ ਪਹਿਲਾਂ ਨਸ਼ੇ ਦੇ ਵਿੱਚ ਫਸਿਆ ਹੁੰਦਾ ਵਾ, ਫਿਰ ਆਪਾਂ ਨੂੰ ਤਾਨੇ ਮਾਨੇ ਮਾਰਦੇ ਆ, ਤੂੰ ਨਸ਼ੇੜੀ ਆ, ਤੂੰ ਅਮਲੀ ਆ, ਉਹ ਚੀਜ਼ਾਂ ਫਿਰ ਉਹਦੇ ਦਿਲ ਦੇ ਵਿੱਚ ਪੰਚ ਕਰ ਦਿੰਦੀਆਂ ਜਾਂਦੀ ਆ। ਵੀ ਉਹਦਾ ਸਾਥ ਦਿਓ, ਉਹਦੀ ਹੈਲਪ ਕਰੋ, ਚਾਹੇ ਉਹਨੂੰ ਰੀਹੈਬਿਲਿਟੇਸ਼ਨ ਵਿੱਚ ਭੇਜੋ, ਚਾਹੇ ਉਹਦੀ ਕਾਉਂਸਲਿੰਗ ਕਰੋ। ਵੀ ਅਮਲੀ ਬੰਦਾ ਜਿਹੜਾ ਉਹ ਸਿਰਫ ਪਿਆਰ ਨਾਲ ਨਸ਼ਾ ਛੱਡ ਸਕਦਾ। ਜੇ ਤੁਸੀਂ ਕਹੋਗੇ ਵੀ ਮੈਂ ਧੱਕੇ ਨਾਲ ਨਸ਼ਾ ਛਡਾ ਦਾਂ, ਉਹ ਨਹੀਂ ਛੱਡੂਗਾ। ਅਮਲੀ ਬੰਦਾ ਜਿਹੜਾ ਡਰੱਗ ਵਾਲਾ ਚਾਹੇ ਫੀਮ ਡੋਡੇ ਵਾਲਾ, ਉਹ ਸਿਰਫ ਪਿਆਰ ਨਾਲ ਛੱਡ ਸਕਦਾ ਵਾ। ਜੇ ਆਪਾਂ ਧੱਕੇ ਨਾਲ ਕਹਦੇ, ਧੱਕੇ ਨਾਲ ਨਹੀਂ, ਕਦੇ ਵੀ ਨਹੀਂ ਛੱਡ ਸਕਦਾ ਹੈਗਾ ਜੀ। ਬਸ ਉਹ ਬੰਦੇ ਨੂੰ ਪਿਆਰ ਕਰੋ, ਉਹਨੂੰ ਸੋਚੋ ਵੀ ਅਸੀਂ ਤੇਰੇ ਨਾਲ ਆ, ਪਰਿਵਾਰ ਇਹ ਚੀਜ਼ ਕਹੋ ਵੀ ਤੁਹਾਡੇ ਨਾਲ ਆ, ਉਹਨੂੰ ਗਾਈਡਲਾਈਨ ਕਰੋ, ਉਹਦੀ ਕਾਉਂਸਲਿੰਗ ਕਰੋ, ਉਹ ਚੀਜ਼ ਕਰਕੇ ਉਹ ਨਸ਼ਾ ਛੱਡ ਸਕਦਾ ਵਾ।
ਬਿਲਕੁਲ। ਸੋ ਆਪਣੇ ਬਾਰੇ ਥੋੜ੍ਹਾ ਦੱਸੋ, ਤੁਸੀਂ ਕਿਹੜੇ ਪਿੰਡ ਤੋਂ, ਤੁਹਾਡਾ ਨਾਮ ਕੀ?
ਮੇਰਾ ਪਿੰਡ ਹੈਗਾ ਤਲਵੰਡੀ ਖੁਰਦ ਜੀ, ਮੁੱਲਾਂਪੁਰ ਦਾਖਾ ਦੇ ਕੋਲੇ ਆ।
ਜੀ, ਜੀ।
ਹਾਂਜੀ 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 ਜੀ। ਤੇ ਉਹ ਇਹ ਆ ਯਾਰ, ਹੁਣ ਸਰ ਇੰਨੀ ਵਧੀਆ ਜ਼ਿੰਦਗੀ ਨਹੀਂ, ਅੱਗੇ ਸਵੇਰੇ ਉੱਠੋ ਸਾਰ ਟੈਨਸ਼ਨ ਰਹਿੰਦੀ ਸੀ ਵੀ ਆ ਯਾਰ ਨਸ਼ਾ ਲੈਣਾ ਵਾ, ਫੀਮ ਖਾਣੀ ਆ, ਵੀ ਆਹ ਬਹੁਤ ਟੈਨਸ਼ਨ ਰਹਿੰਦੀ।
ਖਰਚਾ ਵੀ ਵੱਧਦਾ ਵਾ, ਆਪਣੇ ਆਪ ਵੱਲ ਧਿਆਨ ਨਹੀਂ ਜਾਂਦਾ, ਬਸ ਇਹ ਹੈ ਕਿ ਜ਼ਿੰਦਗੀ ਇੱਕ ਸਿਕੁੜ ਜਾਂਦੀ ਹੈ।
ਬਸ ਉੱਥੇ ਕਿਤੇ ਤੱਕ ਰਹਿੰਦਾ ਵੀ ਇਹ ਨਸ਼ਾ ਕਰ ਲੈ, ਨਸ਼ੇ ਤੱਕ ਜ਼ਿੰਦਗੀ ਸਹਿਮਤ ਆ। ਹੁਣ ਬਾਹਰਲੇ ਲੋਕਾਂ ਦਾ ਪਿਆਰ ਵੀ ਆਉਂਦਾ ਵਾ, ਆਪਣੇ ਮਾਂ ਪਿਓ ਦਾ ਵੀ ਪਿਆਰ ਵਾ। ਅੱਗੇ ਨਸ਼ਾ ਕਰ ਲੈਣਾ, ਖਿਝੇ ਰਹਿਣਾ, ਤੁਸੀਂ ਪੈਸੇ ਨਹੀਂ ਦਿੰਦੇ, ਤੁਸੀਂ ਇਹ ਨਹੀਂ ਕਰਦੇ ਹੈਗੇ। ਜਾਣੀ ਕਿ ਹੁਣ ਉਹ ਨਸ਼ਾ ਛੱਡ ਕੇ ਬੰਦਾ ਜ਼ਿੰਦਗੀ ਇੰਨੀ ਵਧੀਆ ਬਤੀਤ ਕਰਦਾ, ਫਿਰ ਸਾਰਿਆਂ ਦਾ ਪਿਆਰ ਆਉਣ ਲੱਗ ਜਾਂਦਾ ਉਹਨੂੰ ਜੀ।
ਤੁਸੀਂ ਇਸ ਤੋਂ ਪਹਿਲਾਂ ਤੁਸੀਂ ਕੀ ਕਰ ਰਹੇ ਸੀਗੇ? ਸਟੱਡੀ ਕਰ ਰਹੇ ਸੀ, ਜੌਬ ਕਰ ਰਹੇ ਸੀ ਨਸ਼ੇ ਦੀ ਦਲਦਲ 'ਚ ਫਸਣ ਤੋਂ ਪਹਿਲਾਂ?
ਹਾਂਜੀ, ਜੌਬ ਕਰਦੇ, ਬਾਇਓ ਡਿਪਾਰਟਮੈਂਟ 'ਚ ਕਰਦਾ। ਹਾਂਜੀ ਹਾਂ, ਜੌਬ ਕਰਦਾ ਸੀ।
ਫਿਰ ਜੌਬ ਹੁਣ ਕਰ ਰਹੇ ਹੋ ਜਾਂ ਫਿਰ ਇਸ ਕਰਕੇ?
ਨਹੀਂ ਨਹੀਂ ਸਰ, ਜੌਬ ਛੁੱਟ ਗਈ ਸੀ ਉਹ ਚੀਜ਼ ਕਰਕੇ ਨਾ ਹੀ ਆ। ਇਹੀ ਚੀਜ਼ ਹੁੰਦਾ ਸਰ, ਅਸੀਂ ਚਾਹੇ ਨਸ਼ਾ ਛੱਡ ਚੁੱਕੇ ਨਾ, ਵੀ ਸਰਕਾਰ ਦੀ ਕੋਈ ਪਾਲਿਸੀ ਹੋਣੀ ਚਾਹੀਦੀ ਹੈ ਵੀ ਅਸੀਂ ਸਹੀ ਰਹਿਣਾ, ਵੀ ਸਾਨੂੰ ਕਿਤੇ ਕੰਮ ਲਾ ਦੇਣਾ ਜੀ ਆ, ਕਿਉਂਕਿ ਜੇ ਫ੍ਰੀ ਰਵਾਂਗੇ ਫਿਰ ਉਹ ਲਾਈਨ 'ਚ ਚਲੇ ਜਾਣਾ ਜੀ ਆ।
ਜੀ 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 ਕਿਵੇਂ ਸਾਥ ਕਿਵੇਂ ਮਿਲਿਆ ਪੁਲਿਸ ਪ੍ਰਸ਼ਾਸਨ ਦਾ ਸਾਥ?
ਕਿਉਂਕਿ
ਪੁਲਿਸ ਨੇ ਤੁਹਾਡਾ ਕਿਵੇਂ ਤੁਹਾਨੂੰ ਇਸ ਦਲਦਲ ਚੋਂ ਕੱਢਣ ਦੇ ਵਿੱਚ ਹੱਥ ਕਿਵੇਂ ਫੜਾਇਆ?
ਮੈਨੂੰ ਆਪਣੇ ਜਗਤਾਰ ਸਰ ASI ਸੀ, ਇਹਨਾਂ ਨੇ ਮੈਨੂੰ ਬੁਲਾਇਆ ਉੱਥੇ ਆ, ਇਹਨਾਂ ਸਰ ਨੇ ਬੁਲਾਇਆ ਇਹਨਾਂ ਨੇ ਮੈਨੂੰ ਆ, ਤੇ ਮਨਵਿੰਦਰ ਵੀ ਸਰ ਉਹਦਾ SP ਸੀ ਆਪਣੇ ਹਨਾ, ਤੇ ਉਹਨਾਂ ਨੇ ਮੈਨੂੰ ਚਲੋ ਹੁੰਦੀ ਆ ਪਤਾ ਲੱਗ ਜਾਂਦਾ ਵੀ ਆਹ ਬੰਦਾ ਨਸ਼ਾ ਕਰਦਾ, ਵੀ ਪਹਿਲਾਂ 10 ਸਾਲ ਹੋ ਗਏ ਮੈਂ ਡਰੱਗ ਛੱਡੀ ਨੂੰ ਹੋ ਗਏ, ਹੁਣ 3 ਸਾਲ ਹੋ ਗਏ ਫੀਮ ਛੱਡਤੀ ਆ। ਤੇ ਇਹਨਾਂ ਨੇ ਮੈਨੂੰ ਡੇਲੀ ਬੁਲਾਉਣਾ, ਮੇਰੀ ਕਾਉਂਸਲਿੰਗ ਕਰਨੀ ਪ੍ਰੋਪਰ। SP ਸਾਹਿਬ ਮੇਰੇ ਘਰੇ ਵੀ ਆਉਂਦੇ ਰਹੇ ਆ, ਨਹੀਂ ਕੋਈ ਅਫਸਰ ਹੋਊਗਾ ਕਿਸੇ ਦੇ ਘਰੇ ਨਹੀਂ ਆਉਂਦਾ ਹੈਗਾ, ਤੇ SP sir ਮੇਰੇ ਘਰੇ ਵੀ ਆਉਂਦੇ ਰਹੇ, ਮੈਨੂੰ ਉੱਥੇ ਉਹਨੇ ਕਾਉਂਸਲਿੰਗ ਕਰਨੀ, ਸਮਝਾਉਣਾ ਆ ਕੇ, ਜਾਣੀ ਕਿ ਇਹਨਾਂ ਦੇ ਇਹੀ ਸੰਯੋਗ ਨਾਲ ਮੈਂ ਨਸ਼ੇ ਤੋਂ ਦੂਰ ਹੋ ਗਿਆ ਜੀ। ਨਹੀਂ ਮੈਨੂੰ ਲੱਗਦਾ ਸੀ ਵੀ ਮੈਂ ਛੱਡ ਨਹੀਂ ਸਕਦਾ ਜੀ ਫੀਮ, ਜਿਵੇਂ ਮੈਂ ਡਰੱਗ ਛੱਡਤੀ, ਮੈਨੂੰ ਇਹ ਹੁੰਦਾ ਵੀ ਇੱਕ ਮੈਂ ਦੂਜਾ ਨਸ਼ਾ ਲਾ ਲਿਆ ਵੀ ਉਹ ਮੈਂ ਛੱਡ ਨਹੀਂ ਸਕਦਾ।
ਇਹ ਵੀ ਛੱਡਿਆ ਨਹੀਂ ਸੀਗਾ, ਬਸ ਇਹ ਇੱਕ ਚੀਜ਼ ਬਦਲ ਲਈ ਸੀ ਬਸ।
ਹਾਂ, ਅਮਲੀ ਸਿਆਣਾ ਦਿਮਾਗ ਚਲਾ ਲਿਆ ਮੈਂ ਵੀ ਇੱਕ ਨਸ਼ਾ ਛੱਡਤਾ, ਮੈਂ ਦੂਜਾ ਯੂਜ਼ ਕਰ ਲੈਂਦਾ ਵੀ ਉਹਨੂੰ ਕਰਦੇ ਨਹੀਂ ਰੋਕਣਗੇ ਆ। ਪਰ ਮੈਂ ਉਹ ਜੋ ਚੀਜ਼ ਦੇਖੀ ਵੀ ਉਹ ਚੀਜ਼ ਦੇ ਵੀ ਗਲਤ ਇਫੈਕਟ ਆ, ਪੈਸਾ ਬਹੁਤ ਬਰਬਾਦ ਹੋ ਰਿਹਾ ਵਾ। ਤੇ ਹੁਣ ਮੈਨੂੰ ਤਾਂ ਅੱਜ 3 ਸਾਲ ਹੋ ਗਏ ਛੱਡੇ ਨੂੰ, ਜਾਣੀ ਕਿ ਇਹਨਾਂ ਦੀ ਮਦਦ ਨਾਲ, ਸਾਰਿਆਂ ਦੀ ਮਦਦ ਨਾਲ ਮੈਂ ਉਹ ਵੀ ਨਸ਼ੇ ਤੋਂ ਦੂਰ ਆ ਜੀ। ਹੁਣ ਅਸੀਂ ਜਾਣੀ ਕਿ ਸਾਡੇ ਜਗਰਾਉਂ ਆ, ਸਾਡੇ ਕਾਉਂਸਲਿੰਗ ਕਰਦੇ ਆ, ਕਲਾਸਾਂ ਲਾਉਂਦੇ ਆ ਅਸੀਂ। ਅਸੀਂ ਮੇਰੇ ਫਰੈਂਡ ਅਸੀਂ 43 ਫਰੈਂਡ ਨਸ਼ੇ ਤੋਂ ਦੂਰ ਆ। ਇਸ ਨੂੰ ਈਅਰ ਹੋ ਗਿਆ, 8 ਈਅਰ ਹੋ ਗਿਆ, ਜਿਹੜੇ ਇਹਨਾਂ ਨੇ ਨਸ਼ਾ ਚੁੱਕੇ ਆ। 45 ਫਰੈਂਡ ਆ ਜੀ ਜਿੰਨਾ ਸਾਰਾ ਨਸ਼ਾ ਛੱਡਤਾ ਜੀ ਅਸੀਂ।
ਹੁਣ ਤੁਸੀਂ ਇਕੱਠੇ ਹੋ ਕੇ ਮੁੰਡਿਆਂ ਨੂੰ ਸਮਝਾ ਰਹੇ ਹੋ ਨਾਲ ਦੇ?
ਹਾਂਜੀ ਸਰ, ਜਾਂਦੇ ਆ ਸਿਵਲ ਹਸਪੀਟਲਾਂ 'ਚ ਅਸੀਂ ਸੈਮੀਨਾਰ ਲਾਉਂਦੇ, ਜਦੋਂ ਸਰ ਹੁਣੇ ਬੁਲਾਉਂਦੇ, ਇਹ ਵੀ ਬੁਲਾਉਂਦੇ ਆ। ਮੈਂ ਹਰ ਇੱਕ ਮੂਹਰੇ, ਮੈਨੂੰ ਸ਼ਰਮ ਨਹੀਂ ਹੈਗੀ, ਮੈਂ ਕਹਿੰਦਾ ਵੀ ਜੇ ਮੈਂ ਨਸ਼ਾ ਛੱਡਿਆ, ਮੇਰੀ ਕੋਈ ਇੱਕ ਅੱਧੀ ਗੱਲ ਸੁਣ ਕੇ ਕੋਈ ਨਸ਼ਾ ਛੱਡ ਦੂਗਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਆ ਵੀ ਕੋਈ ਕਿਸੇ ਦੀ ਧੀ ਪੁੱਤ। ਮੈਂ ਕਹਿੰਦਾ ਸੀ ਮੈਂ ਕਰ ਨਹੀਂ, ਲੋਕੀ ਡਰਦੇ ਆ ਯਾਰ ਸਾਡੀ ਫੋਟੋ ਨਾ ਜੇ ਉਹ ਨਾ ਜੇ। ਮੈਂ ਨਹੀਂ ਇਹ ਚੀਜ਼ ਤੋਂ ਡਰਦਾ, ਮੈਂ ਕਹਿੰਦਾ ਮੇਰੀ ਚੀਜ਼ ਸੁਣ ਕੇ ਕੋਈ ਛੱਡ ਦੂਗਾ ਨਾ, ਬਹੁਤ ਵਧੀਆ ਗੱਲ ਆ।
ਕਿਉਂਕਿ ਜ਼ਿੰਦਗੀ, ਇੱਕ ਪਰਿਵਾਰ ਪੂਰਾ ਬਚਾਓਗੇ ਤੁਸੀਂ।
ਹਾਂਜੀ, ਉਹੀ ਆ ਪਰਿਵਾਰਕ, ਮੇਰੀ 10 ਬੰਦੇ ਵਿੱਚ ਇੱਕ ਨੇ ਗੱਲ ਸੁਣ ਲਈ ਤੇ ਇੱਕ ਬੰਦੇ ਦੀ ਜ਼ਿੰਦਗੀ ਬਚ ਗਈ, ਮੇਰੇ ਲਈ ਬਹੁਤ ਵੱਡੀ ਗੱਲ ਆ ਜੀ ਉਹ, ਕਿਉਂਕਿ ਮੈਂ ਤਾਂ ਇਹ ਚੀਜ਼ ਵਿੱਚ ਰਹਿ ਚੁੱਕਿਆ ਵਾਂ, ਕਿਉਂਕਿ 2007 ਤੋਂ ਲੈ ਕੇ ਮੈਂ ਹਾਂਜੀ, 2007 ਤੋਂ ਲੈ ਕੇ 14 ਤੱਕ ਮੈਂ ਡਰੱਗ ਫੁੱਲ ਲਾਈ ਆ, ਫੁੱਲ ਡਰੱਗ ਲਾਈ ਆ 2007 ਤੋਂ ਲੈ ਕੇ 14 ਤੱਕ।
ਦੇਖਿਆ।
ਉਦੋਂ ਬਾਅਦ ਚਲੋ ਮੈਂ
ਉਹ ਜ਼ਿੰਦਗੀ ਕਿਵੇਂ ਦੀ ਸੀਗੀ? ਮਤਲਬ ਇਹ ਜ਼ਿੰਦਗੀ ਤੇ ਉਹ ਜ਼ਿੰਦਗੀ 'ਚ ਫਰਕ ਦੱਸ ਸਕਦੇ ਹੋ?
ਸਰ, ਉਹ ਜ਼ਿੰਦਗੀ ਇਦਾਂ ਦੀ ਸੀ, ਨਾ ਕੱਪੜੇ ਪਾਉਂਦਾ ਚੱਜ ਹੁੰਦੇ, ਲਿਬੜੇ ਕੱਪੜੇ ਪਾਈ ਰੱਖਣੇ, ਨਾ ਆਪਣੇ ਆਪ ਨੂੰ ਪਿਆਰ ਆਉਂਦਾ ਸੀ ਆ। ਹੁਣ ਕੱਪੜੇ ਵਧੀਆ ਪਾਈ ਦੇ ਆ, ਪਰਸਨੈਲਿਟੀ 'ਚ ਰਹੀਦਾ ਵਾ। ਇਹ ਜ਼ਿੰਦਗੀ ਦੇ ਇਹ ਫਰਕ ਆ, ਕੱਪੜਾ ਲੀੜਾ ਵਧੀਆ ਸਰੀਰ ਬੋਡੀ ਨੂੰ ਰੱਖੀਦਾ ਵਾ, ਪਿਆਰ ਆਉਂਦਾ ਬੋਡੀ ਨੂੰ ਆ। ਉਦੋਂ ਨਸ਼ੇ 'ਚ ਹੁੰਦੇ ਸੀ, ਪੰਜ ਪੰਜ ਦਿਨ ਕੱਪੜੇ ਨਹੀਂ ਲਾਉਂਦੇ ਸੀ, ਯਾਨੀ ਕਿ ਉਹ ਨਸ਼ੇ ਦੇ ਵਿੱਚ ਬਸੀ ਵੀ ਨਸ਼ਾ ਮਿਲ ਗਿਆ ਠੀਕ ਆ ਵਾ, ਉਹ ਚੀਜ਼ ਹੀ ਹੁੰਦੀ ਸੀ। ਹੁਣ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਦੇ ਆ, ਤੁਹਾਨੂੰ ਦੇਖ ਹੀ ਰਹੇ।
ਜੀ, ਤੁਸੀਂ ਇਹ ਗੱਲ ਸਾਬਤ ਕਰਤੀ ਹੈ ਔਨ ਕੈਮਰਾ ਕਿ ਇਹ ਜੋ ਦਲਦਲ ਹੈ, ਜਿਹੜੇ ਬਹਾਨੇ ਮਾਰਦੇ ਨੇ ਕਿ ਛੱਡ ਨਹੀਂ ਸਕਦੇ, ਇਹ ਹੁੰਦਾ ਉਹ ਹੁੰਦਾ, ਤੁਸੀਂ ਇੱਕ ਜਿੰਦੀ ਜਾਗਦੀ ਮਿਸਾਲ ਹੋ ਜੋ ਕਿ ਆਉਣ ਵਾਲੀ ਪੀੜ੍ਹੀ ਦੇ ਲਈ ਇੱਕ ਕਾਫੀ ਕਹਿ ਸਕਦੇ ਆ ਕਿ ਮੋਟੀਵੇਸ਼ਨ ਹੈ।
ਸਰ, ਨਸ਼ਾ ਛੱਡਣਾ ਸੌਖਾ ਵਾ, ਛੱਡ ਕੇ ਰੱਖਣਾ ਔਖਾ ਵਾ। ਛੱਡਣਾ ਬਹੁਤ ਸੌਖਾ ਨਸ਼ਾ, ਜਿਹੜਾ ਛੱਡ ਕੇ ਰੱਖਣਾ ਨਾ ਉਹ ਬਹੁਤ ਔਖਾ ਵਾ। ਉਹ ਔਖਾ ਕਾਹਤੋਂ ਆ? ਤੁਸੀਂ ਨਸ਼ਾ ਛੱਡਤਾ, ਤੁਸੀਂ ਆਪਦਾ ਸਰਕਲ ਜਿਹੜਾ ਉਹ ਚੇਂਜ ਕਰ ਦੋ ਆ, ਜਿਹੜੇ ਵਿੱਚ ਚੱਲਦਾ ਤੁਸੀਂ ਉਹ ਤੁਹਾਡਾ ਨਸ਼ਾ ਛੁੱਟ ਜੂ। ਛੱਡਣਾ ਬਹੁਤ ਸੌਖਾ ਵਾ, ਛੱਡ ਕੇ ਰੱਖਣਾ ਔਖਾ ਵਾ, ਕਿਉਂਕਿ ਉਹ ਸਰਕਲ ਤੁਹਾਡਾ ਫਰੈਂਡ ਸਰਕਲ ਹੋਣਾ, ਤੁਸੀਂ ਫੇਰ ਉਹਨਾਂ ਵਿੱਚ ਜਾਓਗੇ, ਤੁਸੀਂ ਫੇਰ ਕਰੋਗੇ। ਬਸ ਸਭ ਤੋਂ ਪਹਿਲਾਂ ਵੀ ਆਪਦਾ ਸਰਕਲ ਛੱਡਣਾ ਪੈਣਾ ਵਾ। ਹੁਣ ਆਪਾਂ ਗਲਤੀ ਕੱਢ ਦਿੰਦੇ ਆ ਵੀ ਪੁਲਿਸ ਇਹ ਨਹੀਂ ਕਰਦੀ, ਉਹ ਨਹੀਂ ਕਰਦੀ। ਸਭ ਤੋਂ ਵੱਡੀ ਗਲਤੀ ਮਾਂ ਪਿਓ ਦੀ ਹੁੰਦੀ ਜਦੋਂ ਮੁੰਡਾ ਨਸ਼ੇ ਲੱਗਦਾ। ਆਪਣਾ ਪੁੱਤ ਲੇਟ ਆ ਰਿਹਾ ਰਾਤ ਨੂੰ ਘਰੇ ਆ, ਪਾਪਾ ਨੇ ਪੁੱਛੇ ਮੁੰਡਾ ਕਿ ਮੰਮਾ ਨੇ ਨਹੀਂ ਉਹ ਗਿਆ ਸੀ। ਉਹ ਚੀਜ਼ਾਂ ਨਸ਼ੇ ਦੀ ਸ਼ੁਰੂਆਤ।
ਕਹਿ ਸਕਦੇ ਹਾਂ ਕਿ ਜ਼ਿਆਦਾ ਪਿਆਰ ਵੀ ਗਲਤ ਹੋ ਜਾਂਦਾ ਹੁਣ।
ਸਰ, ਜਦੋਂ ਮੈਂ 500 ਮੰਗਦੀ ਘਰੋਂ 1000 ਮਿਲਦਾ ਸੀ, ਉਹ ਚੀਜ਼ਾਂ ਕਰਕੇ ਵਿਗੜਿਆ ਸੀ ਆ। ਤੇ ਮੈਂ ਆਉਣਾ ਰਾਤ ਨੂੰ 2 ਵਜੇ ਘਰੇ ਤੇ ਮੰਮਾ ਨੇ ਕਹਿਣਾ ਉਹ ਤਾਂ 11 ਵਜੇ ਆ ਕੇ ਰੂਮ 'ਚ ਪੈ ਗਿਆ ਸੀ ਆ।
ਸਭ ਤੋਂ ਪਹਿਲਾਂ ਮਾਂ ਪਿਓ ਦੀ ਆ।
ਮਾਂ ਦਾ ਪਿਆਰ ਬਚਾ ਲੈਂਦਾ ਸੀ, ਪਰ ਉਹ ਚੀਜ਼
ਹਾਂ, ਉਹ ਚੀਜ਼ ਨਸ਼ੇ ਵੱਲ ਲੈ ਗਈ ਆ। ਉਹ ਚੀਜ਼ ਨਸ਼ੇ ਵੱਲ ਲੈ ਗਈ ਆ। ਵੀ ਇਹ ਚੀਜ਼ ਆ ਵੀ ਤੁਹਾਡਾ ਪੁੱਤ ਲੇਟ ਆਉਂਦਾ, ਉਹਨੂੰ ਪੁੱਛੋ ਵੀ ਕਿੱਥੋਂ ਆਇਆ ਵਾ। ਅਸੀਂ ਇਹ ਚੀਜ਼ ਚੋਂ ਵਿਗੜੇ ਆ, ਸਾਨੂੰ ਪਤਾ ਜੀ ਜੇ ਕਿਸੇ ਦਾ ਧੀ ਪੁੱਤ ਲੇਟ ਆਉਂਦਾ, ਉਹਨੂੰ ਪੁੱਛੋ ਵੀ ਕਿੱਥੋਂ ਆਇਆ ਤੂੰ ਆ, ਠੀਕ ਹੈ ਨਾ? ਪੁੱਛਣਾ ਫਰਜ਼ ਜ਼ਰੂਰੀ ਆ ਤੁਹਾਡਾ। ਜੇ ਤੁਹਾਡੀ ਮਾਂ ਕਹਿ ਦੂਗੀ ਨਹੀਂ ਇਹ ਤਾਂ ਜਲਦੀ ਘਰੇ ਆ ਗਿਆ ਸੀ, ਫਿਰ ਤਾਂ ਤੁਸੀਂ ਉਸ ਵੀ ਗਲਤ ਸੰਗਤ 'ਚ ਪੈ ਚੁੱਕੇ ਆ।
ਯਾਨੀ ਇਹ ਹੈ ਵੀ ਵੀ ਮੈਟਰ ਛੋਟੀ ਛੋਟੀ ਚ ਫਸਦਾ ਮੈਂ।
ਹਾਂਜੀ, ਇੱਕ ਇੱਕ ਛੋਟੀ ਛੋਟੀ ਟਾਈਮ ਘਰੇ ਆਉਂਦੇ, ਮੁੰਡਾ ਅੱਜ ਡਰਿੰਕ ਸ਼ੁਰੂ ਕਰਤੀ। ਪਹਿਲਾਂ ਛੋਟੇ ਮੈਂ ਸ਼ੁਰੂ ਹੋਇਆ ਸੱਤ ਦੇ ਕੋਰੈਕਸ ਸੀਸੀ ਆਉਂਦੀ ਸੀ, ਜਾਂ ਸ਼ੁਰੂ ਹੌਲੀ ਹੌਲੀ ਵੱਧਦਾ ਫਿਰ ਜੀ ਆ। ਉਹ ਮੈਂ 2014 ਦੇ ਵਿੱਚ ਮੈਂ ਰੀਹੈਬਿਲਿਟੇਸ਼ਨ ਕੱਟਿਆ ਸੀ, ਯਾਨੀ ਕਿ ਮੈਂ 1 ਈਅਰ ਰੀਹੈਬਿਲਿਟੇਸ਼ਨ 'ਚ ਰਿਹਾ। ਉਹ ਡਰੱਗ ਛੱਡਤੀ, ਉਦੋਂ ਮੈਂ ਦੁਬਈ ਗਿਆ ਜੀ। ਦੁਬਈ ਚਲਿਆ ਗਿਆ, ਦੁਬਈ ਟਰੱਕ ਚਲਾਇਆ ਕਿ ਇੰਡੀਆ ਕੇ ਮੇਰੇ ਸਿਸਟਰ ਦੀ ਮੈਰਿਜ ਸੀ। ਉਦੋਂ ਬਾਅਦ ਪਤਾ ਫੀਮ ਗਿਆ ਸਿਆ ਚਲਾਇਆ ਵੀ ਮੈਂ ਇਹਨੂੰ ਡਰੱਗ ਨੂੰ ਰੋਕਦੇ ਸੀ, ਫੀਮ ਨੂੰ ਰੋਕਣਗੇ। 5 ਸਾਲ ਹੋ ਗਏ ਮੈਂ ਜਾਣੀ ਕਿ ਉਹ ਫੀਮ ਹੁਣ ਦੂਰ ਆ, ਸਾਰਾ ਤੋਂ ਦੂਰ ਆ।
ਪੰਜਾਬ ਪੁਲਿਸ ਤੇ ਰੋਲ ਆ ਜਾਂਦਾ, ਕਹਿ ਦਿੰਦੇ ਆ ਕਿ ਕਾਫੀ ਹੈ, ਇੱਕ ਰੱਬ ਬਣ ਕੇ ਹੀ ਨਾਲ ਆ ਗਏ।
ਨਹੀਂ, ਮੈਂ ਹੋਰ ਸਰਕਾਰਾਂ ਦੀ ਗੱਲ ਨਹੀਂ ਕਰਦਾ, ਪਰ ਜਿਹੜੀ ਇਹ ਸਰਕਾਰ ਆ, ਇਹਨਾਂ ਦੀ ਗਾਈਡਲਾਈਨ ਇੰਨੀ ਵਧੀਆ ਵਾ ਨਾ ਜੀ, ਜਿਹੜੇ ਨਸ਼ਾ ਵੇਚਦੇ ਨੇ ਘਰ ਢਾਹ, ਜਿਹੜਾ ਨਸ਼ਾ ਬੰਦਾ ਵੇਚਦਾ ਜੀ, ਉਹ ਸਿਰਫ ਆਪਣੇ ਜਵਾਕਾਂ ਦਾ ਘਰ ਬਣਾਉਣ ਲਈ ਵੇਚਦੇ ਸੀ ਨਾ ਵੀ ਸਾਡਾ ਘਰ ਪਿਆ ਜੀ। ਉਹ ਜੇ ਘਰ ਢਾਹ ਰਹੀ ਨਾ ਪੰਜਾਬ ਪੁਲਿਸ, ਬਹੁਤ ਜ਼ਿਆਦਾ ਵਧੀਆ ਆ, ਪੰਜਾਬ ਦਾ ਪੂਰਾ ਸਹਿਯੋਗ ਹੈ ਜੀ। ਨਹੀਂ ਅੱਗੇ।
ਅੱਛਾ, ਪੰਜਾਬ ਸਰਕਾਰ ਦੀ ਇੱਕ ਜੋ ਮੁਹਿੰਮ ਹੈ ਕਿ ਉਹ ਦੋਸ਼ੀ ਕਰਾਰ ਕੀਤਾ, ਉਹਨਾਂ ਨੂੰ ਸਗੋਂ ਇਹ ਕਹਿਤਾ ਕਿ ਇਹ ਬਿਮਾਰ ਬੱਚੇ ਨੇ, ਇਹਨਾਂ ਦਾ ਇਲਾਜ।
ਉਹ ਤਾਂ ਨਸ਼ੇ ਦੇ ਵਿੱਚ ਹੋਏ ਆ, ਉਹ ਤਾਂ ਨਸ਼ੇ ਦੇ ਵਿੱਚ ਫਸੇ ਹੋਏ, ਕਿਉਂਕਿ ਉਹਦਾ ਨਸ਼ੇ ਕਾਲ ਹੁੰਦਾ, ਨਸ਼ੇ ਵਿੱਚ ਤੁਸੀਂ ਪਹਿਲਾਂ ਹੀ ਫਸੇ, ਕਿਉਂਕਿ ਬਾਹਰ ਕੱਢਣਾ ਜਾਂ ਉਹ ਕੌਣ ਨਿਕਲ ਸਕਦਾ। ਤਾਂ ਅਮਲੀ ਬੰਦਾ ਨਾ ਜਿਹੜਾ ਨਸ਼ੇ ਵਾਲਾ, ਉਹਨੂੰ ਸਿਰਫ ਤੁਸੀਂ ਪਿਆਰ ਨਾਲ ਛਡਾ ਸਕਦੇ ਆ। ਜੇ ਕੋਈ ਮੇਰੇ ਗਰਦਨ ਤੇ ਐਂ ਕਹਦੇ ਵੀ ਤੂੰ ਛੱਡ ਦੇ, ਮੈਂ ਨਹੀਂ ਛੱਡੂੰਗਾ। ਸਿਰਫ ਪਿਆਰ ਦਾ ਜੀ ਉਹ ਆ। ਤੁਸੀਂ ਉਹਨੂੰ ਪਿਆਰ, ਹਾਂ, ਕੁਛ ਖਵਾ ਪੀ, ਉਹ ਚੀਜ਼ਾਂ, ਉਹ ਚੀਜ਼ ਨਾਲ ਛੱਡ ਸਕਦਾ ਵਾ। ਜ਼ਿੰਦਗੀ ਵਿੱਚ ਤਾਂ ਜਿਵੇਂ ਕਿ ਮਨਵਿੰਦਰ ਵੀ ਐਸਪੀ ਸਰ ਤੇ ਏਐਸਆਈ ਜਗਤਾਰ ਜੀ ਆਪਣੇ ਜਗਰਾਉਂ ਤੋਂ ਆ, ਉਹਨਾਂ ਦਾ ਪੂਰਾ ਰੋਲ ਆ ਜੀ ਆ। ਮੈਂ ਤਾਂ ਉਹਨਾਂ ਦਾ ਧੰਨਵਾਦ ਕੀ, ਮੈਂ ਤਾਂ ਹੱਥ ਜੋੜਦਾ ਵੀ ਉਹਨਾਂ ਨੇ ਮੇਰੀ ਜ਼ਿੰਦਗੀ ਬਚਾਤੀ, ਮੈਂ ਅਫੀਮ ਵੀ ਛੱਡ ਚੁੱਕਿਆ ਜੀ ਆ। ਮੈਂ ਔਨ ਕੈਮਰਾ ਕਹਿੰਦਾ, ਮਨਵਿੰਦਰ ਵੀ ਸਰ ਦਾ ਬਹੁਤ ਧੰਨਵਾਦ, ਜਗਤਾਰ ਏਐਸਆਈ ਸਰ ਮੇਰੀ ਵਾਰ-ਵਾਰ ਕਾਉਂਸਲਿੰਗ ਕਰਦੇ ਸੀ ਆਗੇ, ਉਹ ਚੀਜ਼ ਕਰਕੇ ਮੈਂ ਅਫੀਮ ਤੋਂ ਵੀ ਦੂਰ ਹੋ ਗਿਆ ਜੀ ਆ। ਪੰਜਾਬ ਪੁਲਿਸ ਜੀ ਤੋਂ ਦੂਰ, ਪੰਜਾਬ ਪੁਲਿਸ ਦਾ ਰੋਲ ਆ ਜੀ, ਉਹਨਾਂ ਨੇ ਛਡਾਈ ਆ। ਹਾਂਜੀ, ਹਾਂਜੀ।
ਸੋ ਕੀ ਮੈਸੇਜ ਦਵੋਗੇ ਜੋ ਨਾਲ ਦੇ ਤੁਹਾਡੇ ਪੀੜ੍ਹੀ ਦਲਦਲ 'ਚ ਫਸੀ ਹੋਈ ਹੈ, ਪੰਜਾਬ ਪੁਲਿਸ ਦੇ ਅਕਸ ਬਾਰੇ ਵੀ ਜ਼ਰੂਰ ਦੱਸੋ ਨੌਜਵਾਨ ਪੀੜ੍ਹੀ ਨੂੰ ਇੱਕ ਵਾਰੀ।
ਨਹੀਂ, ਮੇਰੇ ਸਾਥੀ ਆ ਸਾਰੇ ਛੱਡ ਚੁੱਕੇ ਆ ਜੀ ਅਸੀਂ। 8 ਈਅਰ ਹੋ ਗਏ, ਕਿਹਨੂੰ 7 ਈਅਰ, ਕਿਹਨੂੰ 2, ਸਾਰੇ ਛੱਡ ਚੁੱਕੇ ਆ। ਜਿਹੜੇ ਮੁੰਡੇ ਆ ਉਹਨਾਂ ਜਿਹੜੇ ਆਉਂਦੇ ਆ ਕੌਂਸਲਿੰਗ ਦੀ ਆ, ਇਹ ਵੱਡੀ ਇਹ ਚੀਜ਼ ਆ ਵੀਰੇ ਨਾ ਵੀ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਵੀ ਇਹ ਤੁਹਾਨੂੰ ਪਹਿਲਾਂ ਪਹਿਲਾਂ ਤਾਂ ਨਸ਼ਾ ਚੰਗਾ ਲੱਗਦਾ ਵੀ ਉਹ ਨਸ਼ਾ ਸਾਨੂੰ ਸਰੂਰ ਆਉਂਦਾ, ਬਾਅਦ 'ਚ ਉਹ ਨਸ਼ਾ ਨਾ ਮਜਬੂਰੀ ਬਣ ਜਾਂਦੀ ਹੈ ਬੰਦੇ ਦੀ ਆ, ਕਿਉਂਕਿ ਉਹ ਨਹੀਂ ਕਰੂਗਾ, ਸਵੇਰੇ ਉਂਗਲਾਂ ਟੁੱਟਦੀਆਂ। ਸਭ ਤੋਂ ਵੱਡਾ ਕੀ ਆ, ਤੁਹਾਡੇ ਪੈਰ ਦੀਆਂ ਉਂਗਲਾਂ ਟੁੱਟਦੀਆਂ। ਅੱਜ ਤੁਹਾਨੂੰ ਗੁੱਸਾ ਚੜ੍ਹਦਾ, ਤੁਹਾਡੇ ਨੱਕ 'ਚੋਂ ਪਾਣੀ ਆਉਂਦਾ ਵਾ, ਜਦ ਬਰਦਾਸ਼ਤ ਤੇ ਉਹ ਬੰਦੇ ਨੂੰ ਚੀਜ਼ ਲੈਂਦੀ ਆ। ਮੈਂ ਕਹਿੰਦਾ ਵੀ ਹੁਣ ਪੰਜਾਬ ਪੁਲਿਸ ਜਿਵੇਂ ਅੱਜ ਮੁਹਿੰਮ ਚੱਲ ਰਹੀ ਹੈ, ਬਹੁਤ ਜ਼ਿਆਦਾ ਵਾ ਜੀ, ਉਹਨਾਂ ਦੇ ਜਿਹੜੇ ਕਰਦੇ ਆ, ਉਹਨਾਂ ਦੀ ਕਾਉਂਸਲਿੰਗ ਰੀਹੈਬਿਲਿਟੇਸ਼ਨ 'ਚ ਭੇਜੋ ਵੀ ਹਾਂ, ਇਲਾਜ ਦੀ ਜ਼ਰੂਰਤ ਆ।
ਸਰ, ਬਹੁਤ ਵਧੀਆ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਬਿਲਕੁਲ ਗੱਲਬਾਤ ਕੀਤੀ ਹੈ ਔਰ ਨਸ਼ਾ ਛੱਡ ਚੁੱਕੇ ਨੇ, ਵਧੀਆ ਜ਼ਿੰਦਗੀ ਬਤੀਤ ਕਰ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਦੂਜਿਆਂ ਨੂੰ ਸਮਝਾ ਰਹੇ ਨੇ, ਪੰਜਾਬ ਦੀ ਯੂਥ ਨੂੰ ਸਮਝਾ ਰਹੇ ਨੇ ਔਰ ਪਹਿਰਾ ਦੇ ਰਹੇ ਨੇ। ਔਰ ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਚਲਾਈ ਗਈ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਜੋ ਨਸ਼ਾ ਤਸਕਰ ਨੇ, ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਜਾਂ ਪੰਜਾਬ 'ਚ ਤਾਂ ਫਿਰ ਨਸ਼ਾ ਤਸਕਰੀ ਛੱਡ ਦਿਓ। ਇੰਨਾ ਹੀ ਨਹੀਂ, ਹੁਣ ਜੋ ਐਡਿਕਟ ਨੇ ਉਹਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਜੋ ਬਿਮਾਰ ਦੇ ਵਿੱਚ ਹੈ ਕਿ ਇਹਨਾਂ ਬੱਚਿਆਂ ਸਾਥੀਆਂ ਨੂੰ ਇਲਾਜ ਦੀ ਜ਼ਰੂਰਤ ਹੈ, ਨਾ ਕਿ ਹੋਰ ਪਰੇਸ਼ਾਨ ਕਰਨ ਦੀ ਜ਼ਰੂਰਤ ਹੈ। ਸੋ ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ, ਹੋਰ ਅਪਡੇਟ ਦੇ ਲਈ ਜੁੜੇ ਰਹੋ। ਫਿਲਹਾਲ।